ਖੈਰ, ਆਪਾਂ ਸ਼ੁਰੂਆਤ ਕਰਾਂਗੇ ਅੱਜ ਦੇ ਦਿਨ ਦੀ ਇੱਕ ਬਿਹਤਰੀਨ, ਵੱਡੀ ਤੇ ਮਹੱਤਵਪੂਰਨ ਖਬਰ ਤੋਂ। ਬਿਹਤਰੀਨ ਕਿਉਂ ਕਹਿ ਰਿਹਾ? ਬਿਹਤਰੀਨ ਇਸ ਕਰਕੇ, ਕਹਿੰਦੇ ਹੁੰਦੇ ਨੇ ਕਿ ਹੋਪ ਸਭ ਤੋਂ ਵੱਡੀ ਤੋਪ, ਜਦ ਤੱਕ ਸਵਾਸ ਤਦ ਤੱਕ ਆਸ। ਤਾਂ ਇਹ ਮਾਮਲਾ ਹੈ ਸਾਡੇ ਨਾਲ ਜੁੜਦਾ, ਕਿਉਂਕਿ ਜਿੱਦਾਂ ਮਿਰਜ਼ੇ ਦੀ ਬੱਕੀ ਦਾ ਹਮੇਸ਼ਾ ਜ਼ਿਕਰ ਰਹਿੰਦਾ ਹੈ ਨਾ, ਮਿਰਜ਼ੇ ਦੀ ਸਾਰੀ ਜਿਹੜੀ ਉਹ ਜੀਵਨੀ ਸੀਗੀ, ਜੋ ਉਹਦੀ ਪ੍ਰੇਮ ਕਹਾਣੀ ਸੀਗੀ, ਉਹ ਬੱਕੀ ਦਾ ਬਹੁਤ ਮਹੱਤਵਪੂਰਨ ਰੋਲ ਸੀ ਉਹਦੇ ਵਿੱਚ। ਤਾਂ ਉਹ ਇੱਕ ਸਦੀਕ ਦਾ ਗੀਤ ਵੀ ਸੀ ਤਰਲਾ ਮਾਰਦਾ, ਜਿੱਥੇ ਕਹਿ ਲਓ ਕਿ ਦੂਜੇ ਪਾਸਿਓਂ ਆਉਂਦੀ ਜੰਜ ਦੇ ਨਾਲ ਸ਼ਰਤ ਲੱਗ ਜਾਂਦੀ ਆ, ਘੋੜੀਆਂ ਭਜਾਉਣੀਆਂ ਹੁੰਦੀਆਂ, ਤਾਂ ਉਹ ਬੱਕੀ ਵੇਰ ਜਾਂਦੀ ਆ, ਬੱਕੀ ਵੇਰ ਜਾਂਦੀ ਹੈ ਤਾਂ ਮਿੰਨਤਾਂ ਕਰਦਾ, ਨਹੀਂ ਸੁਣ ਬੱਕੀਏ, ਸੁਣ ਬੱਕੀਏ। ਤਾਂ ਇਦਾਂ ਹੀ Bhagwant Mann ਹੋਰਾਂ ਦੀ ਕਾਰ ਜਿਹੜੀ ਹੈ ਨਾ, ਉਹਦੀ ਬਹੁਤ ਮਹੱਤਤਾ ਹੈ। ਉਹ ਜਿਵੇਂ ਕਾਰ ਸ਼ੂੰ ਕਰਕੇ ਚੰਡੀਗੜ੍ਹ ਤੋਂ ਦਿੱਲੀ ਵਾਲੇ ਰਾਹ ਨੂੰ ਪੈਂਦੀ ਹੈ ਨਾ, ਕਈਆਂ ਨੂੰ ਸੱਚੀਓ ਧੱਕ ਪੈ ਜਾਂਦੀ ਹੈ, ਕਈਆਂ ਨੂੰ ਗਸ਼ੀ ਪੈ ਜਾਂਦੀ ਹੈ। ਕਿਉਂ? ਕਿਉਂਕਿ ਦਿੱਲੀ ਤੇ ਦਿਲ ਆਪਸ ਦੇ ਵਿੱਚ ਜੁੜੇ ਆ, ਦਿਲ ਧੱਕ ਧੱਕ ਕਰਦੇ ਆ। ਕਿਸੇ ਨੂੰ ਇਉਂ ਖਤਰਾ ਮਹਿਸੂਸ ਹੁੰਦਾ ਕਿ ਮੈਂ ਗਿਆ, ਕਿਸੇ ਨੂੰ ਥੋੜੀ ਖੁਸ਼ੀ ਫੀਲ ਹੁੰਦੀ ਹੈ ਕਿ ਮੇਰਾ ਦਾਅ ਲੱਗ ਜਾਣਾ। Arvind Kejriwal ਹੋਰਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਜੇਲ੍ਹ ਦੇ ਵਿੱਚੋਂ ਨਿਕਲਦੇ ਨੇ Bhagwant Mann. ਵੈਸੇ ਉਹਨਾਂ ਦੀ ਬਾਡੀ ਲੈਂਗੁਏਜ ਦੱਸ ਰਹੀ ਸੀਗੀ, ਜਿੰਨਾ ਕੁ ਮੈਂ ਜੱਜ ਕਰਦਾ ਉਹਨਾਂ ਨੂੰ, ਬਹੁਤ ਲੰਮੇ ਸਮੇਂ ਤੋਂ ਮੈਂ ਦੇਖ ਰਿਹਾ, ਜਦੋਂ ਖੱਦਰ ਦਾ ਕੁੜਤਾ ਪਹਿਨਦੇ ਹੁੰਦੇ ਸੀਗੇ, ਜਦੋਂ ਮੁੜਕਾ ਉਹਨਾਂ ਦਾ ਡੁੱਲਦਾ ਹੁੰਦਾ ਸੀ, ਚੋਂਦਾ ਹੁੰਦਾ ਸੀਗਾ, ਉਸ ਸਮੇਂ ਤੋਂ ਜਾਣਦਾ ਮੈਂ ਉਹਨਾਂ ਦੀ ਬਾਡੀ ਲੈਂਗੁਏਜ ਨੂੰ। ਮੈਂ ਬਹੁਤ ਨੇੜਿਓਂ ਦੇਖਿਆ ਤੇ ਬਹੁਤ ਨੇੜਿਓਂ ਸਮਝਿਆ। ਉਹਨਾਂ ਦੀ ਬਾਡੀ ਲੈਂਗੁਏਜ ਦੱਸ ਰਹੀ ਸੀਗੀ ਕਿ ਕਲਾਸ ਲੱਗ ਚੁੱਕੀ ਹੈ, ਜਵਾਬ ਤਲਬੀ ਜੇਲ੍ਹ ਦੇ ਵਿੱਚ ਹੋ ਚੁੱਕੀ ਹੈ। ਤਾਂ ਉੱਥੇ ਜਾਣ ਦਾ ਮਕਸਦ ਕੀ? ਅੱਜ ਜਿੰਨੇ ਡੀਸੀ ਸੀਗੇ ਸਾਡੇ ਜ਼ਿਲ੍ਹਿਆਂ ਦੇ, ਉਹਨਾਂ ਸਾਰਿਆਂ ਦੇ ਨਾਲ ਮੁਲਾਕਾਤ ਤੈਅ ਸੀ। ਸ਼ਡਿਊਲ ਦੇ ਮੁਤਾਬਕ ਅੱਜ ਮੀਟਿੰਗ ਹੋਣੀ ਸੀਗੀ, ਉਸ ਸ਼ਡਿਊਲ ਨੂੰ ਅੱਜ ਬਦਲਿਆ ਜਾਂਦਾ ਹੈ। ਖੜੇ ਪੈਰ ਇਹ ਸ਼ਡਿਊਲ ਜਿਹੜਾ ਬਣਦਾ ਹੈ ਕਿ ਮੀਟਿੰਗ ਕੱਲ ਨੂੰ ਲੈ ਲਾਂਗੇ, ਵੀਰਵਾਰ, ਵੀਰਵਾਰ ਦਾ ਦਿਨ, ਵੀਰਵਾਰ ਦਿਨ ਨਾ ਪਰਹੇਜ਼ ਕਰਦਾ, ਮਤਲਬ ਕਿ ਵੀਰਵਾਰ ਦੇ ਦਿਨ ਨੂੰ ਮੀਟਿੰਗ ਲੈ ਲਾਂਗੇ, ਤਾਂ ਪਹਿਲਾਂ ਦਿੱਲੀ ਚੱਲੀਏ। ਹੁਣ ਦਿੱਲੀ ਤੋਂ ਬੁਲਾਵਾ ਆਇਆ ਸੀਗਾ ਜਾਂ ਆਪਣੇ ਆਪ ਹੀ ਕੋਈ ਜ਼ਿਹਨ 'ਚ ਖਿਆਲ ਆਇਆ, ਮੈਂ ਨਹੀਂ ਕਹਿ ਸਕਦਾ, ਇਹ ਗਏ ਨੇ। ਪਰ ਉਸ ਤੋਂ ਪਹਿਲਾਂ ਇਹਨਾਂ ਕੜੀਆਂ ਨੂੰ ਜੋੜ ਲਓ। ਡਾਕਟਰ ਪਾਠਕ ਪਾਠਕ ਸਾਹਿਬ ਦੀ ਵੀ ਅੱਜ ਕੱਲ੍ਹ ਪਾਠਸ਼ਾਲਾ ਚੱਲਦੀ ਪਈ ਆ। ਉਹਨਾਂ ਦੀ ਵੈਸੇ ਜਿਹੜੀ ਪਾਠਸ਼ਾਲਾ ਹੈ, ਉਹਦੇ ਵਿੱਚ ਉਸੇ ਤਰ੍ਹਾਂ ਦੀ ਸਖਤੀ ਜਾਂ ਸਖਤ ਮਿਜ਼ਾਜੀ ਨਜ਼ਰ ਆਉਂਦੀ ਆ, ਜਿਵੇਂ ਕਿਸੇ ਸਮੇਂ ਅੱਸੀਵੇਂ ਚ ਨੱਬੇਵੇਂ ਚ ਮਾਸਟਰ ਜੀ ਹੁੰਦੇ ਸੀ, ਜਿਹੜੇ ਅੱਸੀ ਜਾਂ ਨੱਬੇ ਦੇ ਦਹਾਕੇ ਦੇ ਦੌਰਾਨ ਟੀਚਰਾਂ ਤੋਂ ਪੜ੍ਹੇ ਆ, ਟੀਚਰਾਂ ਦੇ ਕੋਲੋਂ ਜਿਨ੍ਹਾਂ ਨੇ ਤਾਲੀਮ ਹਾਸਲ ਕੀਤੀ, ਉਹਨਾਂ ਨੂੰ ਪਤਾ ਹੈ ਕਿ ਉਹ ਕਿਸ ਤਰ੍ਹਾਂ ਦੀ ਸਖਤ ਮਜ਼ਾਜੀ ਰੱਖਿਆ ਕਰਦੇ ਸੀਗੇ। ਬਿਲਕੁਲ ਉਸੇ ਤਰ੍ਹਾਂ ਦਾ ਹੀ ਆ ਮਾਹੌਲ। ਤਾਂ ਕੱਲ ਪਾਠਕ ਸਾਹਿਬ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਜਿਹੜੇ ਲੋਕ ਸਭਾ ਦੇ ਸੰਸਦੀ ਇੰਚਾਰਜ ਆ, ਸੀਟਾਂ ਦੇ ਸੰਸਦੀ ਇੰਚਾਰਜ ਲਾ ਲਓ, ਫਿਰ ਕਾਰਜਕਾਰੀ ਪ੍ਰਧਾਨ ਲਾ ਲਓ, ਜਾਂ ਹੋਰ ਜਿਹੜੇ ਅਹਿਮ ਅਹੁਦੇਦਾਰ ਸੀਗੇ, ਸਾਰਿਆਂ ਨੂੰ ਬੁਲਾ ਕੇ ਇੱਕੋ ਗੱਲ ਕਹੀ ਆ ਕਿ ਮਿੱਤਰੋ, ਮਹੀਨੇ ਤੁਹਾਡੇ ਕੋਲ ਛੇ ਨੇ, ਅੱਧਾ ਦਰਜਨ ਅੱਧਾ ਦਰਜਨ ਮਹੀਨੇ ਆ, ਜਾਂ ਤੇ ਆਪਣੀ ਪਰਫਾਰਮੈਂਸ ਸੁਧਾਰ ਲਓ, ਆਪਣਾ ਪ੍ਰਦਰਸ਼ਨ ਸੁਧਾਰ ਲਓ, ਨਹੀਂ ਤਾਂ ਫਿਰ ਸੁਧਾਰ ਦਿੱਤੇ ਜਾਓਗੇ। ਉਸ ਤੋਂ ਬਾਅਦ ਫਿਰ ਮੋਹਾਲੀ ਦੇ ਵਿੱਚ ਇੱਕ ਵੱਖਰੇ ਤੌਰ ਤੇ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਕੁਝ ਵਿਧਾਇਕਾਂ ਨੂੰ ਸੱਦਿਆ ਜਾਂਦਾ ਹੈ। ਕਮਾਲ ਦੀ ਗੱਲ ਹੈ ਕਿ ਜਿਹੜੇ ਵਿਧਾਇਕ ਬੁਲਾਏ ਜਾਂਦੇ ਨੇ, ਉਹਨਾਂ 'ਚ ਗੁਰਪ੍ਰੀਤ ਸਿੰਘ ਬਣਾਵਾਲੀ ਜਾਂ ਲਖਵੀਰ ਸਿੰਘ ਰਾਏ, ਉਹਨਾਂ ਤੋਂ ਇਹ ਪੁੱਛਿਆ ਜਾਂਦਾ ਹੈ ਕਿ ਭਾਈ ਤੁਸੀਂ ਕੀ ਕੀਤਾ ਕਿ ਤੁਹਾਡੇ ਹਲਕੇ ਦੇ ਵਿੱਚ ਲੀਡ ਸੀ। ਫਿਰ ਜਿਹੜੇ ਹਾਰੇ ਆਪਣੇ ਆਪਣੇ ਹਲਕਿਆਂ ਦੇ ਵਿੱਚ, ਸ਼ੈਰੀ ਕਲਸੀ ਆ, ਡਾਕਟਰ ਅਜੇ ਜੀ ਆ, ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਇਹਨਾਂ ਦੇ ਹਰਦੀਪ ਸਿੰਘ ਜੀ, ਇਹਨਾਂ ਸਾਰਿਆਂ ਤੋਂ ਪੁੱਛਿਆ ਗਿਆ ਕਿ ਤੁਸੀਂ ਕਿਉਂ ਹਾਰ ਗਏ ਬਈ? ਮਤਲਬ ਜਿਹੜੇ ਲੀਡ ਦੇ ਕੇ ਗਏ, ਜਿਹੜੇ ਕੁਝ ਪੱਲੇ ਪਾ ਕੇ ਗਏ, ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਭਾਸ਼ਾ 'ਚ ਕਹੀਏ ਕਿ ਜਿਨ੍ਹਾਂ ਨੇ ਝਾੜ ਵਧੇਰੇ ਦਿੱਤਾ, ਉਹਨਾਂ ਤੋਂ ਪੁੱਛਿਆ ਕਿ ਤੁਹਾਡੇ ਕੋਲ ਕਿਹੜੀ ਗਿੱਦੜ ਸਿੰਗੀ ਆ, ਦੱਸਿਓ ਜਰਾ। ਤੇ ਜਿਹੜੇ ਹਾਰੇ ਆ ਉਹਨਾਂ ਤੋਂ ਪੁੱਛਿਆ ਕਿ ਹਾਂ ਬਾਈ, ਤੁਹਾਡਾ ਖੇਤ ਖਾਦ ਖੁਣੋਂ ਕਿਵੇਂ ਰਹਿ ਗਿਆ, ਪਾਣੀ ਖੁਣੋਂ ਕਿਵੇਂ ਰਹਿ ਗਿਆ, ਤੁਹਾਡਾ ਝਾੜ ਜਿਹੜਾ ਹੈ ਬੜਾ ਹੀ ਘਟ ਗਿਆ, ਜਿਵੇਂ ਕਣਕ ਨੂੰ ਸੋਕਾ ਪੈ ਗਿਆ ਜਾਂ ਜ਼ਿਆਦਾ ਠੰਡ ਹੋ ਗਈ, ਉਹਦਾ ਫਸਲ ਜਿਹੜੀ ਹੈ ਉਹ ਝਾੜ ਤੋਂ ਘਟ ਜਾਂਦੀ ਹੈ, ਉਤਪਾਦਨ ਘਟ ਜਾਂਦਾ ਹੈ। ਬਹਰਹਾਲ ਸਾਫ਼ ਸੰਕੇਤ ਸੀ ਕਿ ਕੁਝ ਵਿਧਾਇਕਾਂ ਨੂੰ ਪ੍ਰਮੋਟ ਕੀਤਾ ਜਾਏਗਾ ਤੇ ਕੁਝ ਵਿਧਾਇਕ ਜਿਹੜੇ ਮਲਾਈਦਾਰ ਅਹੁਦਿਆਂ ਤੇ ਬੈਠੇ ਆ ਉਹਨਾਂ ਨੂੰ ਛਾਂਗਿਆ ਜਾ ਸਕਦਾ ਹੈ। ਸੋ ਇਸੇ ਵਾਸਤੇ ਮੈਂ ਸ਼ੁਰੂ ਚ ਲੰਮੀ ਚੌੜੀ ਗੱਲ ਇੱਧਰ ਉੱਧਰ ਜਲੇਬੀ ਵਾਂਗੂ ਘੁਮਾਈ ਕਿ ਦੇਖੋ ਜੀ, ਕਾਰ ਜਿਹੜੀ ਹੈ ਉਹ ਸ਼ੂਕ ਦੀ ਦਿੱਲੀ ਨੂੰ ਜੇ ਗਈ ਆ ਤਾਂ ਕਈਆਂ ਦੀ ਜਿੰਦ ਕੁੜਿੱਕੀ 'ਚ ਫਸੀ ਸੀਗੀ। ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ, ਗੰਨਾ ਜਿਵੇਂ ਫਸਦਾ ਹੁੰਦਾ ਹੈ ਨਾ, ਉਦਾਂ ਹੀ ਫਸੀ ਪਈ ਸੀਗੀ ਕਿ ਬਈ ਹੁਣ ਹੋਊਗਾ ਕੀ। ਤਾਂ ਸਾਫ਼ ਸੰਕੇਤ ਨੇ ਕਿ ਰੀਸ਼ਫਲਿੰਗ ਹੋਏਗੀ, ਮੰਤਰੀ ਮੰਡਲ ਦੀ ਰੀਸ਼ਫਲਿੰਗ ਹੋਏਗੀ। ਉਹਦੇ ਵਿੱਚ ਕੁਝ ਮੰਤਰੀ ਜਿਹੜੇ ਪਹਿਲਾਂ ਆਪਾਂ ਦੇਖਿਆ, ਵੈਸੇ ਤੇ ਸਤਾਰਾਂ ਬਣਾ ਸਕਦੇ ਆ, ਪੰਦਰਾਂ, ਦੋ ਖਾਲੀ ਆ ਤੇ ਇੱਕ ਆਪਾਂ ਫੇਰ ਮਾਈਨਸ ਕਰ ਦਿੰਨੇ, ਪੰਦਰਾਂ ਚੋਂ ਚੌਦਾਂ, ਕਿਉਂਕਿ Meet Hayer ਜਿੱਤ ਗਏ ਨੇ, ਮੰਤਰੀ ਸੀਗੇ ਉਹ। ਚੌਦਾਂ ਨੇ ਜਿਹੜੇ ਚੌਦਾਂ ਮੰਤਰੀ, ਹੁਣ ਚੌਦਾਂ ਚ ਤਿੰਨ ਹੋਰ ਵਧਾਏ ਜਾ ਸਕਦੇ ਆ, ਯਾਨੀ ਤਿੰਨ ਨਵੇਂ ਸ਼ਾਮਲ ਕੀਤੇ ਜਾ ਸਕਦੇ ਆ, ਜਦ ਕਿ ਇਹ ਵੀ ਹੋ ਸਕਦਾ ਕਿ ਕੁਝ ਹੋਰ ਝਾੜ ਦਿੱਤੇ ਜਾਣ। ਸਾਡੇ ਕੋਲ ਜਿੰਨੀ ਕੁ ਜਾਣਕਾਰੀ ਆ ਕਿ ਇਹਨਾਂ ਦੀ ਤਿਆਰੀ ਹੈ ਕਿ ਬਾਈ ਝਾੜਨੇ ਆ, ਨਵੇਂ ਲਿਆਉਣੇ ਆ, ਪੁਰਾਣੇ ਝਾੜਨੇ ਆ। ਤਾਂ ਖੈਰ ਇਹ ਸੀਗੀ ਕਾਰ ਦੀ ਕਹਾਣੀ ਜਿਹੜੀ ਦਿੱਲੀ ਗਈ ਆ, ਜਿਸ ਨੇ ਦਿਲ, ਉਹ ਜਿਵੇਂ ਗਾਣਾ ਸੀਗਾ ਨਾ, ਧੱਕ ਧੱਕ ਕਰਨੇ ਲਗਾ, ਤਾਂ ਦਿਲ ਕਈਆਂ ਦਾ ਧੱਕ ਧੱਕ ਕਰਨ ਲਾਇਆ ਹੋਇਆ ਸੀਗਾ। ਖੈਰ ਹੁਣ ਕੋਈ ਮੈਂ ਤੁਹਾਡਾ ਇਸ ਸੰਦਰਭ ਦੇ ਵਿੱਚ ਜੇ ਕੋਈ ਪ੍ਰਤੀਕਰਮ ਜਾਂ ਸਵਾਲ ਹੈ ਤਾਂ ਉਹ ਵੀ ਲੈਣਾ ਚਾਹਾਂਗਾ। ਤਾਂ ਬਾਈ ਕੱਲਾ ਇੰਨੀ ਕੁ ਜ਼ਰੂਰ ਤੁਹਾਡੇ ਤੋਂ ਮੈਂ ਉਮੀਦ ਕਰੂੰਗਾ ਕਿ ਥੋੜਾ ਠਰਮਾ ਰੱਖਿਓ, ਸੰਜਮ ਰੱਖਿਓ, ਕਿਉਂਕਿ ਜਦੋਂ ਮੈਂ ਕਮੈਂਟ ਪੜ੍ਹਨੇ ਸਟਾਰਟ ਕਰੂੰਗਾ ਉਦੋਂ ਹੀ ਤੁਸੀਂ ਆਪਣਾ ਸਵਾਲ ਦਾਗਿਓ। ਵੈਸੇ ਪ੍ਰਤੀਕਰਮ ਦੇਣੇ ਆ ਤਾਂ ਜੀ ਸਦਕੇ ਦਿਓ, ਪਰ ਜਦੋਂ ਕੋਈ ਸਵਾਲ ਕਰਨਾ ਹੈ ਸਵਾਲ ਉਸ ਵੇਲੇ ਹੀ ਕਰਿਓ ਜਦੋਂ ਮੈਂ ਕਮੈਂਟ ਪੜ੍ਹਨੇ ਸਟਾਰਟ ਕਰਾਂ ਕਿਸੇ ਵੀ ਖਬਰ ਦੇ ਮੁਤਲਕ। ਤਾਂ ਉਮੀਦ ਸਾਨੂੰ ਰਹੇਗੀ ਕਿ ਅੱਛੇ ਮੰਤਰੀ ਆਉਣ, ਅੱਛਾ ਪਰਫਾਰਮ ਕਰਨ ਤੇ ਬਾਈ ਸਾਡਾ ਵੀ ਜਿਹੜਾ ਇੱਕ ਪੰਜਾਬੀਆਂ ਦਾ ਜਾਂ ਕਹਿ ਲਓ ਕਿ ਆਮ ਨਾਗਰਿਕਾਂ ਦਾ ਸੁਪਨਾ ਹੈ ਕਿ ਜਿੰਨੇ ਸਾਡੇ ਇਸ ਵੇਲੇ ਸਮਕਾਲੀ ਸੰਕਟ ਆ ਉਹਨਾਂ ਸੰਕਟਾਂ ਤੋਂ ਨਿਜਾਤ ਮਿਲ ਜਾਵੇ। ਐਮਐਲਏ ਦਿੱਲੀ ਨਾਲ ਖੜੇ ਨੇ ਅੱਜ ਦੇ ਸਮੇਂ। ਸੰਦੀਪ ਪਾਠਕ ਲਗਾਤਾਰ ਐਮਐਲਏਸ ਦੇ ਨਾਲ ਮੀਟਿੰਗਾਂ ਕਰ ਰਿਹਾ। ਚੌਧਰੀ ਸਾਹਿਬ ਕਹਿ ਰਹੇ ਆ ਬਿਲਕੁਲ ਜੀ ਵਧੀਆ ਗੱਲ ਹੈ ਜੇ ਅਜੇ ਵੀ ਕੁਝ ਕਰ ਲੈਣ। ਹਾਂ ਜੀ, ਉਹ ਭੰਨ ਕਾੜ ਤਾਂ ਚੱਲੂਗੀ ਹੁਣ, ਵੇਖਣਗੇ ਕਿ ਬਈ ਕੀ ਕੀਤਾ ਜਾ ਸਕਦਾ ਕੀ ਨਹੀਂ ਕੀਤਾ ਜਾ ਸਕਦਾ। ਭਾਰਤੀ ਜਨਤਾ ਪਾਰਟੀ ਲਈ ਜਿੱਤ ਦਾ ਮੈਦਾਨ ਬਣਾ ਦਿੱਤਾ ਇਹਨਾਂ ਨੇ, ਇਹ ਮਨਜੀਤ ਸਿੰਘ ਮੌੜ ਜੀ ਕਹਿ ਰਹੇ ਆ। ਇਸ ਤੋਂ ਇਲਾਵਾ ਅਹਿਮਦ ਫਕਰ ਆਵਾਸ ਫਰੋਮ ਪਾਕਿਸਤਾਨ ਪੰਜਾਬ, ਮਾਨ ਸਾਹਿਬ ਖੁਦ ਬਚ ਜਾਣਗੇ। ਕਿਆ ਬਾਤ ਹੈ, ਕਿਆ ਬਾਤ ਹੈ। ਪਹਿਲੀ ਗੱਲ ਤੇ ਇਹ ਹੈ ਜਨਾਬ ਕਿ ਤੁਹਾਨੂੰ ਸਾਡੇ ਵੱਲੋਂ ਆਦਾਬ, ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਕਿ ਤੁਸੀਂ ਲਹਿੰਦੇ ਪੰਜਾਬ ਵੱਲੋਂ ਜੁੜੇ ਜੇ ਤੇ ਸਾਡੇ Bhagwant Mann ਹੋਰਾਂ ਨੂੰ ਬੜਾ ਨੇੜਿਓਂ ਦੇਖਦੇ ਜੇ ਕਿ ਬਈ ਉਹ ਰਹਿਣਗੇ ਜਾਂ ਜਾਣਗੇ। ਸੋ ਕਮਾਲ ਦੀ ਗੱਲ ਆ। ਵੈਸੇ ਅਸੀਂ ਵੀ ਉਧਰਲੀ ਸਿਆਸਤ ਨੂੰ, ਪਾਕਿਸਤਾਨ ਦੀ ਸਿਆਸਤ ਨੂੰ, ਖਾਸ ਤੌਰ ਤੇ ਖਾਨ ਸਾਹਿਬ ਦੀ ਸਿਆਸਤ ਨੂੰ, ਸ਼ਰੀਫ ਸਾਹਿਬ ਦੀ ਸਿਆਸਤ ਨੂੰ ਬੜਾ ਬਰੀਕ ਬੀਨੀ ਨਾਲ ਵੇਖਦੇ ਆ ਕਿ ਕੀ ਬਣ ਰਿਹਾ, ਕੀ ਬਣੂਗਾ। ਤੇ ਪਹਿਲਾ ਕਮੈਂਟ ਹੈ ਮੈਂ ਤੇ ਜਿਹੜਾ ਲਿਆ। ਸੋ ਮਾਨ ਸਾਹਿਬ ਨੂੰ ਹਾਲੇ ਖਤਰਾ ਨਹੀਂ, ਪਰ ਮੈਨੂੰ ਇਉਂ ਲੱਗਦਾ ਆ ਕਿ ਜਿਸ ਤਰ੍ਹਾਂ ਦਾ ਮਾਨ ਸਾਹਿਬ ਦਾ ਅੱਜ ਮੂੰਹ ਬਣਿਆ ਹੋਇਆ ਸੀਗਾ ਨਾ, ਕਿ Arvind Kejriwal ਹੋਰਾਂ ਨੇ ਝਾੜ ਚੰਗੀ ਪਾਈ ਹੋਊਗੀ, ਕਿਉਂਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਦੋਂ ਗੱਲਾਂ ਵੱਡੀਆਂ ਕਰ ਦਈਏ ਨਾ ਤੇ ਵਿੱਚੋਂ ਨਿਕਲੇ ਕੱਖ ਨਾ, ਤਾਂ ਫਿਰ ਲੋਕ ਕਹਿੰਦੇ ਕਿ ਥੋਥਾ ਚਨਾ ਬਾਜੇਗਾ ਨਾ, ਉੱਚੀ ਦੁਕਾਨ ਫੀਕਾ ਪਕਵਾਨ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਤੋ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਜਾਂਦੇ ਆ ਜੀ। ਮੁੱਖ ਮੰਤਰੀ ਸਾਹਿਬ ਦੀ ਵੀ ਛੁੱਟੀ ਹੋ ਸਕਦੀ ਹੈ ਜੀ, ਲਖਵੀਰ ਸਿੰਘ ਕਹਿ ਰਹੇ ਆ, ਬਿਲਕੁਲ ਹੋ ਸਕਦੀ ਹੈ, ਕਿਉਂਕਿ ਸਿਆਸਤ, ਸੱਤਾ ਇਹ ਸਭ ਨਤੀਜਿਆਂ ਤੇ ਨਿਰਭਰ ਕਰਦੀ ਹੈ ਹਜ਼ੂਰ। ਇੱਥੇ ਹਾਰੇ ਹੋਏ ਖਿਡਾਰੀ ਬਹੁਤੀ ਦੇਰ ਟਿਕਦੇ ਨਹੀਂ, ਕਿਉਂਕਿ ਸੱਤਾ ਜਿਹੜੀ ਹੈ ਨਾ ਉਹ ਕੇਂਦਰ ਹੈ ਰਾਜਨੀਤੀ ਦਾ, ਸਿਧਾਂਤ ਨਹੀਂ। ਮੇਰਾ ਮੰਨਣਾ ਇਹ ਹੈ ਕਿ ਸਿਧਾਂਤ ਰਾਜਨੀਤੀ 'ਚ ਮਾਇਨੇ ਨਹੀਂ ਰੱਖਦੇ, ਸੱਤਾ ਮਾਇਨੇ ਰੱਖਦੀ ਹੈ। ਤਾਂ ਰਾਜਨੀਤੀ ਹੁੰਦੀ ਇਸੇ ਕਿਸਮ ਦੀ ਹੈ ਕਿ ਜੇ ਤੁਸੀਂ ਦੇਖੋਗੇ ਤਾਂ ਬਹੁਤ ਵੱਡੀ ਲੱਗਦੀ ਹੈ, ਪਰ ਪਾਰੇ ਵਰਗੀ ਹੈ, ਜੇ ਛੂਹ ਕੇ ਵੇਖੋਗੇ ਤਾਂ ਕੱਖ ਵੀ ਨਹੀਂ ਇਹਦੇ ਵਿੱਚ।
ਅਹ ਕਿਸ਼ੋਰ ਸਿੰਘ ਜੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜੀ ਕਦੋਂ ਤੱਕ ਬਾਹਰ ਆ ਸਕਦੇ ਨੇ? ਦੇਖੋ, ਇਹਦੇ ਤੇ ਅਸੀਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ, ਸੋ ਵਾਰ-ਵਾਰ ਗੱਲ ਆਪਾਂ ਕਰੀਏ ਤਾਂ ਠੀਕ ਨਹੀਂ, ਕਿਉਂਕਿ ਜਿਹੜੇ ਰੈਗੂਲਰ ਸਾਡੇ ਜੁੜਦੇ ਆ ਦਰਸ਼ਕ, ਫਿਰ ਉਹਨਾਂ ਦੀ ਰੈਪੀਟੀਸ਼ਨ ਹੋ ਜਾਂਦਾ। ਕੱਲ੍ਹ ਹੀ ਹਾਲੇ ਅਸੀਂ ਗੱਲ ਕਰਕੇ ਹਟੇ ਹਾਂ, ਜੇ ਤੁਸੀਂ ਉਹ ਸੁਣਨਾ ਚਾਹੋ ਗੱਲਬਾਤ ਤੇ ਜਿਹੜੀ ਹੈ ਉਹ ਸਾਡੇ ਇੱਥੇ ਪਈ ਆ, ਟਾਈਮਲਾਈਨ ਤੇ ਜਾ ਕੇ ਤੁਸੀਂ ਦੇਖ ਲੈਣਾ। ਪੁਰਾਣੇ ਵਰਕਰਾਂ ਨੂੰ ਭੁੱਲ ਗਏ ਸੀ ਆਮ ਆਦਮੀ ਪਾਰਟੀ ਵਾਲੇ, ਡਾਕਟਰ ਸਤਨਾਮ ਜੀ ਕਹਿ ਰਹੇ ਨੇ। ਗਿੱਲ ਸਾਹਿਬ, ਬਿਲਕੁਲ ਗੱਲ ਤੁਹਾਡੀ ਦਰੁਸਤ ਆ। ਕੱਲ੍ਹ ਜਦੋਂ ਇਹ ਮੀਟਿੰਗ ਲੈ ਰਹੇ ਸਨ ਪਾਠਕ ਸਾਹਿਬ, ਤਾਂ ਉਸ ਵੇਲੇ ਵੀ ਇਹਨਾਂ ਮੁੱਦਿਆਂ ਤੇ ਚਰਚਾਵਾਂ ਹੋਈਆਂ ਨੇ ਕਿ ਜਿਹੜੇ ਵਲੰਟੀਅਰ ਸੀਗੇ, ਜਿਨ੍ਹਾਂ ਨੇ ਕਹਿ ਲਓ ਕਿ ਕਿਸੇ ਵੀ ਜੰਗ ਦੇ ਵਿੱਚ ਇੱਕ ਫੈਸਲਾਕੁਨ ਭੂਮਿਕਾ ਨਿਭਾਉਣੀ ਹੁੰਦੀ ਹੈ, ਉਹ ਆਂਹਦੇ ਹੁੰਦੇ ਨਾ ਕਿ ਲੜਦੀਆਂ ਫੌਜਾਂ ਨਾ ਜਰਨੈਲਾਂ ਦੇ, ਤਾਂ ਜਿਨ੍ਹਾਂ ਫੌਜਾਂ ਨੇ ਲੜਨਾ ਹੋਵੇ, ਜੇ ਉਹਨਾਂ ਦਾ ਮੋਰਾਲ ਡਿੱਗਿਆ ਹੋਇਆ ਹੈ ਜਾਂ ਕਿਤੇ ਨਾ ਕਿਤੇ ਹੀਣ ਭਾਵਨਾ ਹੈ, ਉਦਾਸੀਨਤਾ ਹੈ, ਕਿਸੇ ਗੱਲ ਨੂੰ ਲੈ ਕੇ ਆਪਣੀ ਹੀ ਸਰਕਾਰ ਤੋਂ ਮਨ ਖੱਟਾ ਹੈ, ਤਾਂ ਫਿਰ ਉਤਸ਼ਾਹ ਨਹੀਂ ਆਉਂਦਾ, ਜੋਸ਼ ਨਹੀਂ ਆਉਂਦਾ, ਜਜ਼ਬਾ ਨਹੀਂ ਆਉਂਦਾ। ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੜਾਈ ਆਪਣੀ ਸਮਝ ਕੇ ਨਹੀਂ ਲੜਿਆ ਜਾਂਦਾ ਜੰਗ ਨੂੰ। ਸੋ ਇਹ ਕਿਤੇ ਨਾ ਕਿਤੇ ਕਮੀ ਰਹੀ ਹੈ ਆਮ ਆਦਮੀ ਪਾਰਟੀ 'ਚ। ਇਸ ਗੱਲ ਨੂੰ ਇਹ ਜਿੰਨੀ ਜਲਦੀ ਤਸਲੀਮ ਕਰ ਲੈਣ, ਜਿੰਨੀ ਜਲਦੀ ਇਸ ਗੱਲ ਨੂੰ ਪ੍ਰਵਾਨ ਕਰ ਲੈਣ, ਓਨਾ ਹੀ ਇਹਨਾਂ ਦਾ ਫਾਇਦਾ ਹੋਊਗਾ।